ਸਾਧਿਆ ਜੀ ਨੌਵੇਂ ਦੰਦੇ ਵਿਤਿਆਨ ਦਾ ਸਰਲ ਸ਼ਹੀਦ ਭਾਈ ਮਤੀਦਾਸ ਜੀ ਭਾਈ ਸਾਤੀਦਾਸ ਜੀ ਤੇ ਭਾਈ ਬਿਆਲਾ ਜੀ ਸੇਵਕ ਕੀ ਔਰਤ ਮਿੱਧੀ ਨੂੰ ਹਿੰਦੁਸਤਾਨ ਦੇ ਜ਼ਾਲਮ ਬਾਦਸ਼ਾਹ ਆਰੰਗਜ਼ੇਬ ਨੂੰ ਖਬਰ ਪਹੁੰਚੀ ਸ੍ਰੀ ਗੁਰੂ ਤੇਗਹਾਰੀ ਜੀ ਨੇ ਕਸ਼ਮੀਰੀ ਪੰਡਤਾਂ ਦੇ ਪ੍ਰਯਾਤ ਸੁਣ ਕੇ ਉਹਨਾਂ ਦੇ ਕਰਨ ਲਈ ਕਰੰਗ ਲਈ ਵਾਦਾ ਕੀਤਾ ਹੈ ਇਹ ਖਬਰ ਸੁਣ ਕੇ ਆਰੰਗゼਹ ਖੈਰਾਨ ਸੀ ਜੋ ਜੋ ਨਾ ਜੰਝੂ ਪਾਉਂਦੇ ਹਨ ਨਾ ਤਿਲਕ ਲਾਉਂਦੇ ਹਨ ਉਹ ਬ੍ਰਾਹਮਣਾਂ ਲਈ ਕਿਵੇਂ ਖੜੇ ਹੋ ਸਕਦੇ ਹਨ ਉਸ ਦੀ ਨਜ਼ਰ ਵਿੱਚ ਇਹ ਬੁੱਤ ਪ੍ਰਸਤਾ ਨਾਲ ਅਨਬਰਦੀ ਸੀ ਜਿਸ ਨੂੰ ਉਹ ਕਦੇ ਬਰਦਾਸ਼ਤ ਨਹੀਂ ਕਰ ਸਕਦਾ ਸੀ ਉਸ ਨੇ ਲਾਹੌਰ ਦੇ ਸਬੇਦਾਰ ਨੂੰ ਹੁਕਮ ਜਾਰੀ ਕੀਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਗ੍ਰਿਫਤਾਰ ਕਰਨ ਲਈ ਬੇੜੀ ਪਾ ਕੇ ਕੈਦ ਕਰ ਲਿਆ ਜਾਵੇ ਪੰਜਾਬ ਦੇ ਸੂਬੇਦਾਰ ਨੇ ਸਰਹੰਦ ਦੇ ਫੌਜਦਾਰ ਬਲਾਗਰ ਖਾਨ ਜਿਸ ਦੇ ਅਧੀਨ ਸ੍ਰੀ ਹੰਦਪੁਰ ਸਾਹਿਬ ਨਗਰ ਆਲਾ ਸਿੰਘ ਨੂੰ ਹੁਕਮ ਦਿੱਤਾ ਕਿ ਗੁਰੂ ਜੀ ਨੂੰ ਕੈਦ ਕਰ ਲਓ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਸਿੱਖਾਂ ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਅਤੇ ਭਾਈ ਬਿਆਲਾ ਜੀ ਨਾਲ ਮਲਖਪੁਰ ਰੰਗਣਾ ਪਹੁੰਚੇ ਤਾਂ ਕੋਨਾ ਨੇ ਗ੍ਰਿਫਤਾਰ ਕਰਕੇ ਦਿੱਲੀ ਪਹੁੰਚਾਇਆ ਗਿਆ ਸ਼ਹੀਦੀ ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਅਤੇ ਭਾਈ ਬਿਆਲਾ ਜੀ ਭਾਈ ਦਰਗਾਹ ਨਾਲ ਜੋ ਕਿ ਵਿਵਾਨ ਦੇ ਰੂਪ ਵਿੱਚ ਸੇਵਾ ਕਰਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਕੋਲ ਸ੍ਰੀ ਅਨੰਦਪੁਰ ਸਾਹਿਬ ਵਿਸਾਣ ਵੱਲ ਰਹੇ ਸਨ ਅਤੇ ਉਹ ਬੇਧ ਹੋ ਚੁੱਕੇ ਸਨ ਦੇਪਤੀ ਜੀ ਭਾਈ ਨਤੀ ਦਾਸ ਜੀ ਸਪੁੱਤਰ ਭਰਮਚੰਦ ਜੀ ਨੇ ਗੁਰੂ ਸਾਹਿਬ ਦਾ ਵਿਗਾਂਤ ਆਪ ਪਾ ਗਿਆ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪੂਰੇ ਜੀ ਯਾਤਰਾ ਵੱਲ ਭਾਈ ਨਤੀ ਦਾਸ ਜੀ ਗੁਰੂ ਜੀ ਦੇ ਅੰਗ ਸੰਗ ਰਹੇ ਅਤੇ ਸਾਲ 1674 ਈਸਵੀ ਦੇ ਜੋ ਗੁਰੂ ਸਾਹਿਬ ਨੇ ਸ੍ਰੀ ਗੋਬਿੰਦ राय ਜੀ ਨੂੰ ਗੁਰਿਆਈ ਸੰਪਤੀ ਤਾਂ ਉਸ ਵੇਲੇ ਭਾਈ ਮਤੀ ਦਾਸ ਜੀ ਮੌਜੂਦ ਸਨ ਭਾਈ ਮਤੀ ਦਾਸ ਜੀ ਕੋਸ਼ਲ ਪ੍ਰਬੰਧਕ ਸਨ ਅਤੇ ਗੁਰੂ ਘਰ ਦੇ ਲੰਗਰ ਆਪ ਦਾ ਸਾਰਾ ਪ੍ਰਬੰਧ ਆਪ ਦੇਖਦੇ ਸਨ ਗੁਰੂ ਘਰ ਦੇ ਪ੍ਰਬੰਧ ਵਿੱਚ ਇਹਨਾਂ ਦਾ ਸਾਥ ਇਹਨਾਂ ਦੇ ਪ੍ਰਾਪਤ ਭਾਈ ਸਤਿਦਾਸ ਜੀ ਵੀ ਗੰਦੇ ਸਨ ਭਾਈ ਮਤੀ ਦਾਸ ਜੀ ਨੇ ਦਿੱਲੀ ਵਿੱਚ ਨਵੰਬਰ 1677 ਈਸਵੀ ਦੇ ਵਿੱਚ ਆਰਮਲਟੀਏ ਸ਼ਹੀਦ ਕਰ ਦਿੱਤਾ ਗਿਆ ਭਾਈ ਮਤੀਦਾ ਜੀ ਨੇ ਇਸਲਾਮ ਕਬੂਲ ਕਰਮ ਦੀ ਬੇਸ਼ਕਸ ਕੀਤੀ ਗਈ ਜੋ ਉਹਨਾਂ ਟਕਰਾ ਦਿੱਤੀ ਜਦੋਂ ਸਿਰ ਤੇ ਆਰਾ ਚੱਲਿਆ ਤਾਂ ਭਾਈ ਮਤੀਦਾ ਜੀ ਨੇ ਜੱਤ ਜੀ ਸਾਹਿਬ ਬਾਪਾ ਸ਼ੁਰੂ ਕਰ ਦਿੱਤਾ ਜਦੋਂ ਤੱਕ ਸਰੀਰ ਤੇ आरा चलता रहा गुरबाणी का पाठ भी न चलता रहा भाई मतीदास जी के छोटे भा भाई सतीदास जी भी कई खुबियों के मालिक सन वह फारसी के चंगे विद्वान सन गुरु साहब जो शब्द उच्चारण तो करते भाई साहब उन्होंने फारसी अनुवाद करी जाते जदों कोई मुसलमान फकीर गुरु जी को आ ਪਾਈ ਸਤੀਦਾ ਜੀ ਗੁਰੂ ਸਾਹਿਬ ਜੀ ਦੀ ਰਚਨਾ ਦਾ ਫਾਰਸ ਵਿੱਚ ਅਨੁਵਾਦ ਕਰਕੇ ਸਮਝਾ ਦਿੰਦੇ ਪਾਈ ਸਤੀਦਾ ਜੀ ਸਦਾ ਆਪਣੇ ਵੱਡੇ ਭਰਾ ਦੇ ਨਾਲ ਰਹਿੰਦੇ ਸਨ ਜਿੱਤੇ ਜਿੱਤੇ ਗੁਰੂ ਜੀ ਦੀ ਸੇਵਾ ਕਰਨ ਵਾਸਤੇ ਕਈ ਮਤੀ ਦਾਸ ਗਈ ਪਾਈ ਸਤੀਦਾ ਜੀ ਵੀ ਗੁਰੂ ਜੀ ਦੀ ਸੇਵਾ ਕਰਦੇ ਰਹੇ ਪਾਈ ਸਤੀਦਾ ਜੀ ਨੂੰ मुगल हुकूमत वालों लिप लिप के अग लगा के बहुत कष्ट देखकर शहीद किया गया परंतु सदते जाइए गुरु जी के इन्ह सिखा जिन्हों ने कष्ट झिले शहीदी प्राप्त की जालम हुकूमत अगर झुके नहीं जेकर सिखी जीवन का आदर्श सतगुरु की निरंतर सेवा करना अपने इष्टाई ਜੀਵਨ ਕੁਰਬਾਨ ਕਰਨਾ ਹੈ ਤਾਂ ਹੀ ਪਰ ਮਤੀ ਦਾਜੀ ਅਤੇ ਪਰ ਸਤੀ ਦਾਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੂਰਨ ਸਿੱਖ ਸੰਜ ਜਿਨ੍ਹਾਂ ਨੇ ਸਿੱਖੀ ਸਦਕ ਆਖਰੀ ਬੰਨਤਾ ਕਿ ਲਾਇਆ ਅਤੇ ਜੀਵਨਤ ਸਾਹਿਬ ਸੇਵਾ ਆਪਣਾ ਦੇ ਗੁਰਬਾਤ ਤੇ ਖੰਮਨ ਕਰਦੇ ਹੋਏ ਆਪਣਾ ਸਾਰਾ ਜੀਵਨ ਗੁਰੂ ਸਾਹਿਬ ਦੀ ਸੇਵਾ ਵਿੱਚ ਸਮਰਪਿਤ ਕਰ ਦਿੱਤਾ ਅਤੇ ਸੇਵਾ ਕੀ ਉਹਨਾਂ ਮਿਗਰੀਤ ਮੇਰੇ ਗੁਰੂਆਂ ਅਨੁਸਾਰ ਭਾਈ ਮਤੀ ਦਾਸ ਜੀ ਅਤੇ ਭਾਈ ਸਤੀ ਦਾਸ ਜੀ ਦੇ ਪ੍ਰੇਮ ਗੁਰੂ ਚਰਨਾਂ ਵਿੱਚ ਅਥਾਹੇ ਤੱਕ ਮਿਲਾਲ ਭਾਈ ਬੇਲਾ ਜੀ ਨੂੰ ਗੁਰੂ ਘਰ ਦੇ ਅਨੰਦ ਸਿੱਖਣ ਗੁਰੂ ਸਾਹਿਬ ਜਦੋਂ ਆਸਾਨ ਗਏ ਉਹਨਾਂ ਭਾਈ ਬੇਲਾ ਜੀ ਨਾਲ ਸਨ ਜਦੋਂ ਗੁਰੂ ਸਾਹਿਬ ਨੇ ਕੈਦ ਕੀਤਾ ਗਿਆ ਉਦੋਂ ਹੀ ਉਹ ਨਾਲ ਹੀ ਸਨ ਉਹਨਾਂ ਨੂੰ ਉੱਤਲ ਦੇ ਸਾਹਮਣੇ ਦੇਖ ਵਿੱਚ ਸ਼ਹੀਦ ਕੀਤਾ ਗਿਆ। ਕਈ ਬਹਿਲਾ ਜੀ ਨੇ ਵੀ ਸ਼ਹੀਦ ਕਰਨ ਤੋਂ ਪਹਿਲਾਂ ਇਸਲਾਮ ਕਬੂਲ ਕਰਨ ਦੀ ਪੇਸ਼ਕਸ਼ ਕੀਤੀ ਗਈ ਜੋ ਉਹਨਾਂ ਠੁਕਰਾ ਦਿੱਤੀ। ਉਪਰੰਤ ਉਹਨਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਇਹ ਸਾਰਾ ਹੋਂਸਰ ਗੁਰੂ ਜੀ ਅਤੇ ਬਰਲਿਨ ਨਿਵਾਸੀਆਂ ਨੇ ਹੀ ਦੇਖਿਆ ਜਿਸ ਨੇ ਇਤਿਹਾਸ ਸਦਾ ਲਈ ਬਦਲ ਦਿੱਤਾ। ਸਿਰਿ ਬਿਰੂ ਤੋਂ ਅੰਦਰ ਜੀ ਦੇ ਇਹ ਤਿੰਨ ਸਿੱਖ ਪਾਈ ਮਤੀ ਦਾਸ ਪਾਈ ਸਤਿ ਦਾਸ ਅਤੇ